ਆਗਾਮੀ ਵਿਧਾਨ ਸਭਾ ਚੋਣਾਂ ਲਈ ਪੰਜਾਬ ਬੀਜੇਪੀ ਨੇ ਆਪਣੀ ਤਿਆਰੀ ਵਿੱਢ ਦਿੱਤੀ। ਉਸ ਤਹਿਤ ਦਿੱਲੀ ਚੰਡੀਗੜ੍ਹ ਦੇ ਵਿੱਚ ਦੋ ਦਿਨ ਦਾ ਜੋ ਹੈ ਮੀਟਿੰਗ ਸੱਦੀ ਗਈ। ਸਾਡੇ ਨਾਲ ਜੋ ਪ੍ਰਧਾਨ ਨੇ ਬੀਜੇਪੀ ਦੇ ਪੰਜਾਬ ਦੇ ਵਿਜੇ ਸਾਂਪਲਾ ਸਾਹਿਬ ਨੇ। ਸਾਂਪਲਾ ਸਾਹਿਬ, ਦੋ ਦਿਨ ਦੀ ਇਹ ਮੀਟਿੰਗ, ਕੀ ਕੁਝ ਖਾਸ ਰਹਿਣ ਵਾਲਾ ਹੈ?
ਅੱਜ ਜਿਹੜਾ ਕਿ ਪੂਰੇ ਪੰਜਾਬ ਦੇ ਅਸੀਂ ਸਾਰੇ ਬੀਜੇਪੀ ਦੇ ਤੇਤੀ ਜ਼ਿਲ੍ਹੇ ਜਿਹੜੇ ਆ, ਉਹਨਾਂ ਤੇਤੀ ਜ਼ਿਲ੍ਹਿਆਂ ਨੂੰ ਹੀ ਅਸੀਂ ਬੁਲਾਇਆ ਸੀ, ਤੇਤੀ ਜ਼ਿਲ੍ਹਿਆਂ ਦੇ ਜਨਰਲ ਸੈਕਟਰੀ ਵਗੈਰਾ, ਔਰ ਆਉਣ ਵਾਲੀਆਂ ਜਿਹੜੀਆਂ ਦੋ ਹਜ਼ਾਰ ਸਤਾਰਾਂ ਦੀ ਤਿਆਰ ਰਹਿਣ ਲਈ ਵੀ ਕਿਹਾ, ਔਰ ਪਿਛਲੇ ਜਿਹੜੇ ਪ੍ਰੋਗਰਾਮਾਂ ਦੀ ਰਿਪੋਰਟਿੰਗ ਔਰ ਜ਼ਿਲ੍ਹਿਆਂ ਦੀ ਕੀ ਸਥਿਤੀ ਹੈ ਉਹਦੀ ਰਿਪੋਰਟਿੰਗ ਵੀ ਲਈ ਹੈ। ਉਸ ਤੋਂ ਬਾਅਦ ਆਗਾਮੀ ਪ੍ਰੋਗਰਾਮ, ਕਿਉਂਕਿ ਅਸੀਂ ਜਿਹੜੀ ਤਿਆਰੀ ਇੱਕ ਸੌ ਸਤਾਰਾਂ ਦੀ ਭਾਵ ਜਿੱਥੇ ਅਸੀਂ ਨਹੀਂ ਵੀ ਲੜਦੇ ਉੱਥੇ ਅਕਾਲੀ ਦਲ ਦੇ ਬਰਾਬਰ ਜਿਹੜਾ ਉਹਨਾਂ ਦੀ ਮਦਦ ਦੇ ਲਈ ਅਸੀਂ ਖੜ੍ਹੇ ਹਾਂ, ਉਹਨਾਂ ਦੇ ਸਹਿਯੋਗ ਦੇ ਰੂਪ ਦੇ ਵਿੱਚ ਅਸੀਂ ਜਿੱਥੇ ਚੁਰਾਨਵੇਂ ਸੀਟਾਂ ਉਹ ਲੜਦੇ ਨੇ, ਉੱਥੇ ਵੀ ਸਾਡੀ ਜਿਹੜੀ ਭਾਰਤੀ ਜਨਤਾ ਪਾਰਟੀ ਅਕਾਲੀ ਦਲ ਦੇ ਲਈ ਪੂਰੀ ਤਰ੍ਹਾਂ ਤਿਆਰ ਖੜ੍ਹੀ ਹੈ ਔਰ ਗਠਬੰਧਨ ਇੱਕ ਸੌ ਸਤਾਰਾਂ ਸੀਟਾਂ ਦੇ ਉੱਤੇ ਪੂਰੀ ਤਰ੍ਹਾਂ ਤਿਆਰ ਰਹੇ। ਇਹਦੀ ਤਿਆਰੀ ਜਿਹੜੀ ਹੈ ਅੱਜ ਅਸੀਂ ਪਹਿਲੇ ਦਿਨ 'ਚ ਕੀਤੀ ਹੈ। ਔਰ ਕੱਲ੍ਹ ਅਸੀਂ ਜਿਹੜੇ ਵਿਸ਼ੇਸ਼ ਤੌਰ 'ਤੇ ਜਿਹੜੀਆਂ ਹਾਲੇ ਅਸੀਂ ਤੇਈ ਸੀਟਾਂ ਜਿਹੜੀ ਪਿਛਲੀ ਲੜੀਆਂ ਉਹਨਾਂ ਦੇ ਉੱਤੇ ਹੀ ਅਸੀਂ ਜਿਹੜਾ ਆਪਣੀ ਮੀਟਿੰਗ ਜਿਹੜੀ ਕਰ ਰਹੇ, ਉਹਨਾਂ ਸਾਰਿਆਂ ਨੂੰ ਬੁਲਾਇਆ, ਔਰ ਕਿਉਂਕਿ ਉਸ ਤੋਂ ਬਾਅਦ ਹੀ ਅਸੀਂ ਅੱਗੇ ਅਕਾਲੀ ਦਲ ਨਾਲ ਇਸ ਤੋਂ ਬਾਅਦ ਬੈਠ ਕੇ ਅਗਲੀ ਜਿਹੜੀ ਰਣਨੀਤੀ ਤੈਅ ਕਰਾਂਗੇ, ਤਾਂ ਕਿ ਜਿਹੜੀ ਅਸੀਂ ਕਿਸੇ ਵੀ ਪਾਸਿਓਂ ਜਿਹੜੀ ਹੈਟ੍ਰਿਕ ਦਾ ਜਿਹੜਾ ਅਸੀਂ ਟੀਚਾ ਜਿਹੜਾ ਰੱਖਿਆ ਤੀਸਰੀ ਵਾਰ ਲਗਾਤਾਰ ਸਰਕਾਰ ਬਣਾਉਣ ਦਾ, ਉਹ 'ਚੋਂ ਕਿਤੇ ਵੀ।
ਹਰ ਹਰ ਰਾਜਨੀਤਿਕ ਪਾਰਟੀ ਜਿਹੜੀ ਹੈ ਪੰਜਾਬ ਦੇ ਵਿੱਚ ਨੌਜਵਾਨਾਂ ਦੇ ਖਾਸ ਤੌਰ ਤੇ ਫੋਕਸ ਕਰ ਰਹੀ ਹੈ। ਅਕਾਲੀ ਦਲ ਵੀ ਕਹਿ ਰਹੀ ਹੈ, ਆਮ ਆਦਮੀ ਪਾਰਟੀ ਔਰ ਕਾਂਗਰਸ ਵੀ ਨੌਜਵਾਨਾਂ ਨੂੰ ਜ਼ਿਆਦਾ ਜੋ ਹੈ ਟਿਕਟਾਂ ਦਿੱਤੀਆਂ ਜਾਣਗੀਆਂ। ਕਿ ਇਸ ਵਾਰ ਜੋ ਹੈ ਬੀਜੇਪੀ ਪੰਜਾਬ ਦੇ ਵਿੱਚ ਨਵੇਂ ਚਿਹਰੇ ਉਤਾਰਨ ਦੀ ਤਿਆਰੀ 'ਚ ਹੈ?
ਦੇਖੋ, ਸਾਡੇ ਕੋਲ ਚਿਹਰਾ ਨਵਾਂ ਜਾਂ ਪੁਰਾਣਾ ਇਹ ਮੇਰਾ ਵਿਸ਼ਾ ਨਹੀਂ ਹੈ। ਮੇਰਾ ਵਿਸ਼ਾ ਸਿਰਫ ਹਰ ਇੱਕ ਸੀਟ ਦੇ ਉੱਤੇ ਤਿਆਰੀ ਕਰਾਉਣੀ ਹੈ ਔਰ ਜਿੱਤ ਸੁਨਿਸ਼ਚਿਤ ਕਰਨੀ ਹੈ, ਸਾਡੇ ਲਈ ਇਹ ਹੈ, ਕਿਉਂਕਿ ਟਿਕਟ ਔਰ ਚਿਹਰਾ ਕਿਹੜਾ ਦੇਣਾ ਇਹ ਕੇਂਦਰ ਹਾਈ ਕਮਾਂਡ ਨੇ ਦੇਣਾ। ਸਾਡਾ ਕੰਮ ਸਿਰਫ ਇਹ ਹੈ ਕਿ ਜਿਹੜਾ ਵੀ ਉਹ ਸਾਨੂੰ ਦੇਣਗੇ ਉਹਨਾਂ ਦੇ ਲਈ ਆਪਣੀ ਮਿਹਨਤ ਕਰਨੀ ਔਰ ਉਹਨਾਂ ਦੀ ਜਿੱਤ ਸੁਨਿਸ਼ਚਿਤ ਕਰਨੀ, ਇਹ ਸਾਡਾ ਟੀਚਾ ਹੈ।
ਸਰ, ਕੁਝ ਟਿਕਟਾਂ ਨੂੰ ਲੈ ਕੇ ਜੋ ਬੀਜੇਪੀ ਤੇਈ ਸੀਟਾਂ ਤੇ ਲੜਦੀ, ਕੁਝ ਟਿਕਟਾਂ ਜੋ ਸੀਟਾਂ ਨੇ ਉਹ ਸੀਟਾਂ 'ਚ ਫੇਰਬਦਲ ਦੀ ਸੰਭਾਵਨਾ ਜਾਂ ਉਹੀ ਰਵਾਇਤੀ ਸੀਟਾਂ ਤੇ ਬੀਜੇਪੀ ਲੜੇਗੀ?
ਦੇਖੋ, ਅਸੀਂ ਜੇ ਕੋਈ ਸੀਟਾਂ ਦੇ ਵਿੱਚ ਕੋਈ ਇੱਕ ਦੋ ਸੀਟਾਂ ਦੇ ਉੱਤੇ ਅਗਰ ਤਬਾਦਲਾ ਵੀ ਹੁੰਦਾ ਹੈ ਤਾਂ ਆਪਸੀ ਤਾਲਮੇਲ ਹੈ। ਸੋ ਭਾਵ ਅਸੀਂ ਇਹ ਕਹਿ ਸਕਦੇ ਹਾਂ ਕਿ ਸੀਟਾਂ ਦਾ ਤਬਾਦਲਾ ਐਡਾ ਕੋਈ ਇਸ਼ੂ ਨਹੀਂ ਹੈ। ਸਾਡੇ ਅੱਗੇ ਇਸ਼ੂ ਸਰਕਾਰ ਬਣਾਉਣਾ ਆ ਔਰ ਹੈਟ੍ਰਿਕ ਬਣਾਉਣਾ ਹੈ, ਇਹ ਇੱਕ ਸਾਡੇ ਲਈ ਬਹੁਤ ਵੱਡਾ ਟੀਚਾ ਹੈ ਔਰ ਉਸ ਟੀਚੇ ਨੂੰ ਅਸੀਂ ਅਚੀਵ ਕਰਨਾ। ਔਰ ਸਾਡੇ ਕੋਲ ਚਿੜੀ ਦੀ ਅੱਖ ਜਿਹੜੀ ਆ ਉਹ ਸਿਰਫ ਤੇ ਸਿਰਫ ਟੀਚਾ ਤੀਸਰੀ ਵਾਰ ਲਗਾਤਾਰ ਸਰਕਾਰ ਬਣਾਉਣਾ ਹੈ।
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੀ ਤਾਕਤ ਵਜੋਂ ਦੇਖਿਆ ਜਾ ਰਿਹਾ ਸੀ, ਪਰ ਪਿਛਲੇ ਦੋ ਦਿਨ ਦੇ ਵਿੱਚ ਜੋ ਡਿਵੈਲਪਮੈਂਟ ਹੋਈ ਹੈ, ਖਾਸ ਤੌਰ ਤੇ ਜੋ ਪਾਰਟੀ ਦੇ ਪੰਜਾਬ ਮਾਮਲੇ ਦੇ ਕਨਵੀਨਰ ਨੇ ਸੁੱਚਾ ਸਿੰਘ ਛੋਟੇਪੁਰ ਨੂੰ ਸਟਿੰਗ ਮਾਮਲੇ ਤੋਂ ਬਾਅਦ ਜੋ ਹੈ ਕਨਵੀਨਰ ਦੇ ਅਹੁਦੇ ਤੋਂ ਹਟਾਇਆ, ਤੁਸੀਂ ਇਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਮੈਂ ਤਾਂ ਪਹਿਲਾਂ ਵੀ ਕਿ ਤੁਸੀਂ ਮੀਡੀਆ ਨੇ ਉਹਨਾਂ ਨੂੰ ਬੜਾ ਹਊਆ ਇੱਕ ਬਣਾ ਕੇ ਰੱਖਿਆ ਸੀ ਔਰ ਮੈਂ ਪਹਿਲੇ ਦਿਨ ਤੋਂ ਹੀ ਕਿਹਾ ਸੀ ਕਿ ਇਹ ਡਰਾਮਾਟਿਕ ਹੈ ਔਰ ਇਹ ਹਕੀਕਤ 'ਚ ਗੰਭੀਰ ਆਦਮੀ ਨਹੀਂ ਔਰ ਜਿਹੜੇ ਲੋਕ ਇਹਦੇ ਨਾਲ ਲੱਗੇ ਆ ਉਹ ਪਛਤਾਣਗੇ। ਇਹ ਅਸੀਂ ਪਹਿਲਾਂ ਵੀ ਕਿਹਾ ਸੀ। ਉਹ ਅੱਜ ਸਾਨੂੰ ਇਹ ਪਛਤਾਉਂਦੇ ਹੋਏ ਨਜ਼ਰ ਵੀ ਆਉਂਦੇ ਆ। ਪਵਿੱਤਰ ਸਿੰਘ ਦਾ ਜਾਣਾ, ਕਿੰਗਰਾ ਦਾ ਜਾਣਾ ਔਰ ਸੁੱਚਾ ਜੀ ਦਾ। ਪਵਿੱਤਰ ਸਿੰਘ ਦਾ ਮਤਲਬ ਤਾਂ ਪਵਿੱਤਰ ਹੈ ਹੀ, ਸੁੱਚੇ ਦਾ ਮਤਲਬ ਵੀ ਪਵਿੱਤਰ ਹੁੰਦਾ ਹੈ। ਸੋ ਮੈਂ ਇਹ ਕਹਾਂਗਾ ਕਿ ਇਸ ਗੰਦਗੀ ਦੇ ਵਿੱਚ, ਇਸ ਦਲਦਲ ਦੇ ਵਿੱਚ ਵੀ ਜਿਹੜਾ ਵੀ ਗਿਆ ਉਹ ਅਪਵਿੱਤਰ ਹੋ ਕੇ ਬਾਹਰ ਨਿਕਲਿਆ ਹੈ। ਸੋ ਬਾਕੀਆਂ ਨੂੰ ਵੀ ਮੈਂ ਇਹ ਉਹਨਾਂ ਨੂੰ ਵੀ ਆਹਵਾਨ ਕਰਾਂਗਾ ਕਿ ਉਹ ਇਸ ਉਹ ਜਿਹੜਾ ਉਹਨਾਂ ਦੇ ਦਿਮਾਗ ਦੇ ਉੱਤੇ ਜਾਂ ਅੱਖਾਂ ਦੇ ਅੱਗੇ ਕੋਈ ਪਰਦਾ ਆਇਆ ਆ, ਉਹ ਇਸ ਬਾਰੇ ਉਹਦੇ ਪਰਦੇ ਜਿਹੜੇ ਆ ਹਟ ਜਾਣੇ ਚਾਹੀਦੇ ਆ ਔਰ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਉਹਨਾਂ ਦਾ ਭਵਿੱਖ ਜਿਹੜਾ ਉਹਦੇ 'ਚ ਆਪਣਾ ਬਹੁਤ ਵੱਡਾ ਦੇਖਦੇ ਸੀ, ਕਿਉਂਕਿ ਹਜੇ ਤੱਕ ਕੇਜਰੀਵਾਲ ਨੇ ਕਿਸੇ ਨੂੰ ਵੀ ਲੀਡਰ ਦੇ ਰੂਪ 'ਚ ਉੱਭਰਨ ਹੀ ਨਹੀਂ ਦਿੱਤਾ ਔਰ ਪੰਜਾਬ ਦੀ ਰਾਜਨੀਤੀ ਦੇ ਵਿੱਚ ਪੰਜਾਬ ਹੀ ਪੰਜਾਬੀ ਨੂੰ ਹੀ ਉਹ ਬੇਵਕੂਫ ਸਮਝ ਕੇ ਆਪਣੀ ਰਾਜਨੀਤੀ ਕਰੇ, ਐਸਾ ਚੱਲ ਨਹੀਂ ਪਾਏਗਾ। ਔਰ ਸਭ ਤੋਂ ਬੜੀ ਜਿਹੜੀ ਦੁਖਦ ਜਿਹੜੀ ਸਾਨੂੰ ਲੱਗਦੀ ਹੈ ਕਿ ਜਿਹੜੀ ਸੁੱਚੇਪੁਰ ਸੁੱਚਾ ਛੋਟੇਪੁਰ ਨੇ ਕੱਲ੍ਹ ਉਹਨਾਂ ਨੇ ਆਪਣੇ ਪ੍ਰੈਸ 'ਚ ਵੀ ਕਿਹਾ ਕਿ ਮੈਨੂੰ ਇਹ ਕਿਹਾ ਗਿਆ ਕਿ ਤੂੰ ਝੂਠ ਬੋਲ, ਕਿ ਵੀ ਮੈਨੂੰ ਇਹ ਪਤਾ ਸੀ ਕਿ ਉਹ ਹਰਿਮੰਦਰ ਸਾਹਿਬ ਦੀ ਫੋਟੋ ਜਿਹੜੀ ਆ ਉਹਦੇ ਉਹਨਾਂ ਦੇ ਮੈਨੀਫੈਸਟੋ 'ਤੇ ਛਪੀ ਹੈ, ਅਤੇ ਉਹਨੇ ਕਿਹਾ ਸੀ ਕਿ ਮੈਨੂੰ ਨਹੀਂ ਪਤਾ। ਅਤੇ ਉਹਨੇ ਕਿਹਾ ਕਿ ਮੈਂ ਝੂਠ ਕਿਉਂ ਬੋਲਾਂਗਾ, ਜੇ ਝੂਠ ਬੋਲਾਂਗਾ ਤਾਂ ਮੈਨੂੰ ਪੰਥ 'ਚੋਂ ਛਿੱਕ ਦੇਣਾ। ਤਾਂ ਕਹਿੰਦੇ ਫਿਰ ਕੀ ਹੋ ਗਿਆ, ਤੈਨੂੰ ਪੰਥ ਤੋਂ ਕੱਢ ਦੇਣਗੇ। ਤਾਂ ਕਿੱਡੀ ਇੱਕ ਹਰ ਜਾਣੀ ਘਿਨਾਉਣੀ ਸੋਚ ਹੈ। ਔਰ ਇਹ ਸੋਚ ਦੇ ਨਾਲ ਜਦੋਂ ਸਾਨੂੰ ਉਹਨਾਂ ਦੀ ਪੰਜਾਬ, ਜਿਸ ਵਿਅਕਤੀ ਨੂੰ ਪੰਜਾਬ ਔਰ ਸਿੱਖੀ ਦੇ ਬਾਰੇ ਨਹੀਂ ਪਤਾ, ਉਹ ਸਿੱਖ ਧਰਮ ਦੇ ਵਿੱਚ ਆਪਣੀ ਧਾਰਮਿਕ ਮਰਿਆਦਾਵਾਂ ਨੂੰ ਕਿਸ ਤਰ੍ਹਾਂ ਪਾਲਣ ਕਰਦਾ ਹੈ, ਉਹ ਬਾਕੀਆਂ ਦੇ ਪੰਜਾਬ ਬਾਰੇ ਬਾਕੀ ਕੀ ਸੋਚਦਾ ਹੋਏਗਾ? ਇਹ ਤਾਂ
ਸਾਰੀਆਂ ਰਾਜਨੀਤਿਕ ਪਾਰਟੀਆਂ, ਚਾਹੇ ਕਾਂਗਰਸ ਹੈ, ਬੀਐਸਪੀ ਹੈ, ਉਹ ਛੋਟੇਪੁਰ ਸਾਹਿਬ ਨੂੰ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕਰ ਰਹੇ ਹੈ। ਤੁਸੀਂ ਪੰਜਾਬ ਬੀਜੇਪੀ ਦੇ ਪ੍ਰਧਾਨ ਹੋ, ਕੀ ਤੁਸੀਂ ਉਹਨਾਂ ਨੂੰ ਸੱਦਾ ਦਿੰਦੇ ਹੋ ਇਸ ਗੱਲ ਦਾ?
ਦੇਖੀਏ, ਸੱਦਾ ਦੇਣਾ ਨਾ ਸੱਦਾ ਦੇਣਾ ਮੇਰੇ ਵੱਸ ਦਾ ਕੰਮ ਨਹੀਂ ਹੈ। ਇਹ ਸਾਡਾ ਹਾਈ ਕਮਾਂਡ ਅਗਰ ਉਹ ਉਹਨਾਂ ਨੂੰ ਅਪਰੋਚ ਕਰਦਾ ਨਹੀਂ ਕਰਦਾ, ਉਹ ਕੀ ਕਹਿੰਦੇ ਕੀ ਨਹੀਂ ਕਹਿੰਦੇ, ਮੈਂ ਉਹਦੇ 'ਚ ਨਹੀਂ ਕਹਿ ਸਕਦਾ। ਹਾਂ, ਅਲਬੱਤਾ ਇਹ ਜ਼ਰੂਰ ਕਹਿ ਸਕਦੇ ਕਿ ਉਹਨੇ ਉੱਥੇ ਜਿੱਥੇ ਮਿਹਨਤ ਕੀਤੀ ਉੱਥੇ ਉਹਦੀ ਮਿਹਨਤ ਨੂੰ ਉਹਦੀ ਨੂੰ ਕਦਰ ਨਹੀਂ ਪਾਈ ਔਰ ਛੋਟੇ ਪੁਰ ਨੂੰ ਹੋਰ ਛੋਟਾ ਕਰਕੇ, ਸੁੱਚੇ ਨੂੰ ਝੂਠਾ ਕਰਕੇ ਉੱਥੋਂ ਨਿਕਲਿਆ। ਇਸ ਲਈ ਮੈਂ ਤਾਂ ਪਰਮਾਤਮਾ ਦੇ ਦੁਆ ਕਰਾਂਗਾ ਕਿ ਉਹ ਉਹਦੇ ਉਹਨੂੰ ਜਿਹੜੀ ਤਾਕਤ ਵੀ ਦੇਵੇ ਤਾਂ ਕਿ ਉਹ ਸੱਚ ਜਿਹੜਾ ਲੋਕਾਂ ਨੂੰ ਦੱਸ ਸਕੇ।
ਕੈਪਟਨ ਅਮਰਿੰਦਰ ਸਿੰਘ ਕਹਿ ਰਹੇ ਕਿ ਪੰਜਾਬ ਦੇ ਕਿਸਾਨਾਂ ਦਾ ਕਰਜ਼ਾ ਮਾਫ ਕਰ ਦੇਣਗੇ। ਚੋਣਾਂ ਦੇ ਵੇਲੇ ਜੋ ਇਸ ਤਰ੍ਹਾਂ ਦੀ ਗੱਲਾਂ ਸਾਹਮਣੇ ਆਉਂਦੀਆਂ, ਪੰਜਾਬ ਦਾ ਕਿਸਾਨ ਇਸ ਵੇਲੇ ਤੁਹਾਡੇ ਸਾਹਮਣੇ ਜੋ ਉਹਦੀ ਪੋਜੀਸ਼ਨ ਹੈ, ਤੁਸੀਂ ਇਸ ਚੀਜ਼ ਨੂੰ ਕਿਵੇਂ ਲੈਂਦੇ ਹੋ?
ਮੈਨੂੰ ਇੱਕ ਚੁਟਕਲਾ ਜ਼ਰੂਰ ਯਾਦ ਆਉਂਦਾ ਹੈ ਕਿ ਕੋਈ ਵਿਅਕਤੀ ਮੰਡੀ ਦੇ ਵਿੱਚ ਆਲੂ ਲੈਣ ਗਿਆ ਅਤੇ ਉਹ ਕਹਿੰਦਾ ਜੀ ਕਿੰਨੇ ਦੇ ਆ ਕਿੱਲੋ? ਉਹ ਕਹਿੰਦਾ ਤੀਹ ਰੁਪਏ ਕਿੱਲੋ।
ਕਹਿੰਦਾ ਨਾਲ ਦਾ ਤਾਂ ਦਸ ਰੁਪਏ ਕਿਲੋ ਦੇਣ ਡਿਆ। ਕਹਿੰਦਾ ਉਹਦੇ ਕੋਲੋਂ ਲੈ ਲੈ ਕਰ। ਕਹਿੰਦਾ ਉਹਦੇ ਕੋਲ ਖਤਮ ਹੋਏ ਆ। ਕਹਿੰਦਾ ਜਦੋਂ ਮੇਰੇ ਕੋਲ ਖਤਮ ਹੋਏ ਹੁੰਦੇ, ਮੈਂ ਅੱਠ ਰੁਪਏ ਕਿਲੋ ਦਿੰਦਾ ਹੁੰਦਾ। ਜਿਹਦੇ ਕੋਲ ਕੁਛ ਨਾ ਹੋਵੇ, ਉਹ ਜੋ ਮਰਜ਼ੀ ਕਹੀ ਜਾਵੇ। ਗੱਲਾਂ ਦਾ ਹੀ ਕੜਾਹ ਬਣਾਉਣਾ ਤੇ ਖੰਡ ਦੇ ਕੇ ਜਿੰਨੀ ਮਰਜ਼ੀ ਗੱਲਾਂ ਨਾਲ ਹੀ ਪਾਉਣੀ ਆ। ਸੋ ਜਿਨ੍ਹਾਂ ਦੇ ਪੱਲੇ ਕੱਖ ਨਹੀਂ, ਉਹ ਲੋਕਾਂ ਨੂੰ ਸਬਜ਼ ਬਾਗ ਦਿਖਾ ਕੇ ਆਪਣੇ ਆਪ ਨੂੰ ਮਨ ਦੀ ਸ਼ਾਂਤੀ ਲਈ ਆ। ਹਕੀਕਤ ਦੇ ਵਿੱਚ ਉਹਨਾਂ ਦਾ ਕਿਤੇ ਵੀ ਰਾਜਨੀਤੀ 'ਚ ਕੋਈ ਆਧਾਰ ਬਚਿਆ ਹੀ ਨਹੀਂ ਹੈ। ਲੋ ਉਹਨਾਂ ਦੀ ਗਰਾਊਂਡ ਰਿਐਲਿਟੀ ਤੋਂ ਕਿਤੇ ਹੀ ਦੂਰ ਹੈ। ਔਰ ਜਿੱਥੇ ਤੱਕ ਰਹਿ ਗਈ ਇਹਨਾਂ ਜਿਹੜੇ ਮਨ ਲੁਭਾਵਣੇ ਜਾਂ ਕਰਜ਼ੇ ਮਾਫ ਕਰ ਦੇਣੇ, ਜੇ ਕਰ ਦੇਣੇ, ਸਰਦਾਰ ਬੇਅੰਤ ਸਿੰਘ ਵੇਲੇ ਦੀ ਯਾਦ ਹੋਏਗਾ ਤੁਹਾਨੂੰ, ਉਹਨਾਂ ਨੇ ਕਿਹਾ ਸੀ ਕਿ ਅਸੀਂ ਸਾਰਿਆਂ ਦੇ ਦਸ ਹਜ਼ਾਰ ਤੱਕ ਦੇ ਕਰਜ਼ੇ ਮਾਫ ਕਰ ਦਿਆਂਗੇ। ਉਹ ਅੱਜ ਵੀ ਖੜ੍ਹੇ ਆ ਔਰ ਬਹੁਤ ਸਾਰੇ ਕਿਸਾਨ ਉਸ ਮਾਫੀ ਦੇ ਕਾਰਨ ਹੀ ਉਹ ਕਰਜ਼ਾ ਮੋੜਿਆ ਨਹੀਂ ਔਰ ਇੰਨਾ ਵੱਧ ਗਿਆ। ਅੱਜ ਜਿਹੜੇ ਕਿਸਾਨ ਤੁਹਾਨੂੰ ਲੱਗਦੇ ਆ, ਇਹਦੇ 'ਚ ਇਹੀ ਇਹ ਜਿਹੜੀਆਂ ਇੱਦਾਂ ਦੀਆਂ ਇਹਨਾਂ ਦੀਆਂ ਗਲਤ ਪਾਲਿਸੀਆਂ ਕਰਕੇ ਹੀ ਜਿਹੜੀਆਂ ਕਿਸਾਨ।
ਲਾਸਟ ਜਾਨਣਾ ਚਾਹੂੰਗਾ ਸਾਂਪਲਾ ਸਾਹਿਬ ਕਿ ਜੋ ਟਿਕਟਾਂ ਦੀ ਅਨਾਉਂਸਮੈਂਟ ਹੈ, ਬੀਜੇਪੀ ਉਹ ਕਦੋਂ ਤੱਕ ਕਰ ਦੇਗੀ?
ਕਿਉਂਕਿ ਟਿਕਟਾਂ ਪੰਜਾਬ ਦੇ ਇਸ ਆਫਿਸ 'ਚੋਂ ਨਹੀਂ ਹੁੰਦੀਆਂ, ਸਾਡੇ ਇੱਕ ਸਿਸਟਮ ਹੈ, ਅਸੀਂ ਇੱਕ ਪੈਨਲ ਭੇਜਦੇ ਹਾਂ, ਸਾਡੀ ਇੱਕ ਰਿਕਮੈਂਡੇਸ਼ਨ ਹੁੰਦੀ ਕਿ ਇਹ ਇਹ ਵਿਅਕਤੀ ਐਸ ਐਸ ਸੀਟ ਤੋਂ ਹੋ ਸਕਦੇ ਨੇ ਔਰ ਉਸ ਰਿਕਮੈਂਡੇਸ਼ਨ ਨੂੰ ਕੇਂਦਰ ਨੇ ਕਿਸ ਤਰ੍ਹਾਂ ਲੈਣਾ, ਉਹਨੂੰ ਮੰਨਣਾ ਨਹੀਂ ਮੰਨਣਾ ਉਹਨਾਂ ਦੇ ਵੱਸ 'ਚ ਹੈ, ਪਰ ਟਿਕਟ ਦੀ ਉਹਦੀ ਜਿਹੜੀ ਫਾਈਨਲਾਈਜ਼ ਕਰਨਾ ਉਹਨਾਂ ਦਾ। ਔਰ ਇਹ ਮੇਰਾ ਖਿਆਲ ਹਾਲੇ ਗੱਲ ਕਰਨਾ ਸਮੇਂ ਤੋਂ ਬਹੁਤ ਪਹਿਲਾਂ ਦੀ ਗੱਲ ਹੈ। ਸਾਡੇ ਕੋਲ ਪਹਿਲਾਂ ਜਦੋਂ ਨਜ਼ਦੀਕ ਚੁਣਾਵਾਂ ਦੇ ਨਜ਼ਦੀਕ ਆਣ ਕੇ ਪੈਨਲ ਲਿਆ ਹੈ, ਕਿਉਂਕਿ ਸਾਨੂੰ ਇਸ ਚੀਜ਼ ਦੀ ਚਿੰਤਾ ਨਹੀਂ ਹੁੰਦੀ ਕਿ ਕੈਂਡੀਡੇਟ ਕੌਣ ਆਇਆ। ਸਾਡੇ ਲਈ ਸਾਡੇ ਕੈਡਰ ਦੇ ਅੱਗੇ ਚੁਣਾਵ ਜਿਹਦੇ ਕੋਲ ਕਮਲ ਦਾ ਫੁੱਲ ਹੈ ਉਸ ਦੇ ਪਿੱਛੇ ਹੀ ਹੁੰਦਾ ਹੈ। ਔਰ ਇਸ ਕਰਕੇ ਕੇਂਦਰ ਨੇ ਤੈਅ ਕਰਨਾ ਕਿ ਇਹਨੂੰ ਦੇਣਾ ਹੈ ਔਰ ਉਹ ਔਰ ਜਿੰਨ ਮੰਗਣ ਲਈ ਭਾਵੇਂ ਜਿੰਨੇ ਮਰਜ਼ੀ ਹੋਣ, ਪਰ ਸਾਰੇ ਹੀ ਸਮੂਥਲੀ ਕੰਮ ਕਰਦੇ ਹੋਏ ਅੱਗੇ ਵਧਦੇ ਆ ਔਰ ਇਸ ਆਸ ਨਾਲ ਅਸੀਂ ਅੱਗੇ ਚੱਲਦੇ ਰਹਾਂਗੇ।
ਇਹ ਸਨ ਪੰਜਾਬ ਬੀਜੇਪੀ ਦੇ ਪ੍ਰਧਾਨ ਵਿਜੇ ਸਾਂਪਲਾ, ਜਿਸ ਤਰੀਕੇ ਨੇ ਕਿਹਾ ਹੈ ਕਿ ਜੋ ਟਿਕਟਾਂ ਨੂੰ ਲੈ ਕੇ ਖਾਸ ਤੌਰ ਤੇ ਅਕਾਲੀ ਦਲ ਸਹਿਯੋਗੀ ਪਾਰਟੀ ਹੈ, ਉਹਦੇ ਨਾਲ ਦੋ ਜਾਂ ਤਿੰਨ ਸੀਟਾਂ ਨੂੰ ਲੈ ਕੇ ਫੇਰ ਬਦਲ ਕਰ ਸਕਦੇ ਨੇ। ਕੈਮਰਾਮੈਨ ਰਜਿੰਦਰ ਸਿੰਘ ਦੇ ਨਾਲ ਸਰਬਜੀਤ ਸਿੰਘ, ABP Sanjha, ਚੰਡੀਗੜ੍ਹ।